11 ਨੂੰ ਨਵੰਬਰ ਨੂੰ ਦੀਪ ਚੀਮਾ ਦਾ ਇਥੇ ਕੋਕਰ ਪੈਲੈਸ ਦੇ ਨੇੜੇ ਜਿਹੜਾ 6:30 6:37 ਵਜੇ ਇੱਕ ਬਰੂਟਲ ਮਰਡਰ ਕੀਤਾ ਗਿਆ ਸੀਗਾ ਉਹਦੇ ਵਿੱਚ ਦੋ ਮੋਟਰਸਾਈਕਲਾਂ ਦੇ ਉੱਤੇ ਪੰਜ ਅਣਪਛਾਤੇ ਨੌਜਵਾਨਾਂ ਨੇ ਅੰਨੇਵਾ ਫਾਇਰਿੰਗ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ ਅ ਜਿਸ ਦੇ ਉੱਤੇ 302 ਦਾ ਪਰਚਾ ਦਰਜ ਹੈਗਾ ਉਸ ਤੋਂ ਬਾਅਦ ਹੀ ਜਿਹੜੇ ਨਿਗਰਾਨੀ ਐਸਐਸਪੀ ਸਾਹਿਬ ਸਹਿਲ ਮੀਰ ਜੀ ਦੇ ਥੱਲੇ ਐਸਪੀਡੀ ਡੀਐਸਪੀ ਸੰਜੀਵ ਐਸਐਚਓਜ਼ ਜਿਹੜੇ ਹਕੀ ਨੇ ਉਹ ਸਾਰੇ ਟੀਮਾਂ ਬਣਾਈਆਂ ਗਈਆਂ ਸੀ ਇਹਨਾਂ ਨੂੰ ਕਲਪਰੇਟਸ ਨੂੰ ਆਡੈਂਟੀਫਾਈ ਕਰਨ ਲਈ ਅਤੇ ਇਹਨਾਂ ਨੂੰ ਅਰੈਸਟ ਕਰਨ ਲਈ ਬੜੀ ਮਿਹਨਤ ਤੇ ਮੁਸ਼ਕਲ ਨਾਲ ਬਟਾਲਾ ਪੁਲਿਸ ਨੇ ਇਹਨਾਂ ਜਿਹੜੇ ਜਿਹੜੇ ਸ਼ੱਕੀ ਜਿਹੜਾ ਜਿਹੜਾ ਪੰਜ ਜਿਹੜੇ ਹਥਿਆਰੇ ਸੀਗੇ ਇਹਨਾਂ ਨੂੰ ਆਡੈਂਟੀਫਾਈ ਕੀਤਾ ਸੀਗਾ ਦੋ ਹਥਿਆਰੇ ਜਿਹੜੇ ਹਰਿੰਦਰ ਹੈਰੀ ਤੇ ਸੁਵਿੰਦਰ ਸੇਵੀ ਜਿਹੜੇ ਉਹ ਪਹਿਲਾਂ ਗ੍ਰਿਫਤਾਰ ਹੋ ਚੁੱਕੇ ਸੀਗੇ ਅੱਜ ਇਹ ਪਤਾ ਲੱਗਿਆ ਸੀਗਾ ਕਿ ਜਿਹੜਾ ਜਿਹੜੇ ਬਾਕੀ ਜਿਹੜੇ ਤਿੰਨ ਸੀਗੇ ਜਿਹੜੇ ਇੱਕ ਮੋਟਰਸਾਈਕਲ ਤੇ ਦੋ ਜਾਣੇ ਸੀਗੇ ਇੱਕ ਮੋਟਰਸਾਈਕਲ ਤੇ ਦੂਸਰੇ ਮੋਟਰਸਾਈਕਲ ਤੇ ਤਿੰਨ ਜਾਣੇ ਸੀਗੇ ਬਟਾਲਾ ਪੁਲਿਸ ਵੱਲੋਂ ਉਹਨਾਂ ਤਿੰਨਾਂ ਦੀ ਵੀ شناخت ਹੋ ਚੁੱਕੀ ਹੈ ਉਹਨਾਂ ਦੇ ਵਿੱਚੋਂ ਮਾਨਿਕ ਜਿਹੜਾ ਅੱਜ ਜਿਸ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਹ ਖੁੱਲੀਆਂ ਪਿੰਡ ਦੇ ਵਿੱਚੋਂ ਵੱਲੋਂ ਆ ਕੇ ਤੇ ਇਧਰ ਨੂੰ ਕਾਲੇ ਰੰਗ ਦੇ ਮੋਟਰਸਾਈਕਲ ਤੇ ਆ ਰਿਹਾ ਹੈਗਾ ਇੱਕ Trap ਲੇ ਕੀਤਾ ਗਿਆ ਸੀਗਾ ਜਿਸ ਤਰ੍ਹਾਂ ਹੀ ਉਹਨਾਂ ਨੂੰ ਉਹਨੂੰ ਅੱਗੇ-ਅੱਗੇ ਰੋਕਿਆ ਗਿਆ ਪੁਲਿਸ ਨੂੰ ਰੋਕਿਆ ਗਿਆ ਤੇ ਉਹਨੇ ਮੋਟਰਸਾਈਕਲ ਉਸ ਦਾ ਰੋਕਿਆ ਆਪਣੇ ਅੰਨੇਵਾ ਫਾਇਰਿੰਗ ਕੀਤੀ ਹੈ ਪੁਲਿਸ ਪਾਰਟੀ ਦੇ ਉੱਤੇ ਜਵਾਬੀ ਫਾਇਰਿੰਗ ਦੇ ਵਿੱਚ ਉਹ ਇੰਜਰਡ ਹੋਇਆ ਤੇ ਪਰ ਉਸ ਨੂੰ ਓਵਰਪਾਰੋ ਕਰ ਦਿੱਤਾ ਗਿਆ ਤੇ ਉਸ ਨੂੰ ਨੀਰੈਸਟ ਹਸਪੀਟਲ ਦੇ ਵਿੱਚ ਉਸ ਨੂੰ ਜੇਰੇ ਇਲਾਜ ਭੇਜਿਆ ਗਿਆ ਫਿਲਹਾਲ ਇਹ ਇਕੱਲਾ ਹੀ ਸੀਗਾ ਇਸ ਨੂੰ ਤੁਹਾਨੂੰ ਇੱਥੇ ਦੱਸਣਾ ਜ਼ਰੂਰੀ ਹੈ ਕਿ ਇਹ ਇਹਨਾਂ ਦਾ ਜਿਹੜਾ ਜੱਗੂ ਭਵਨਪੁਰੀਆ ਗੈਂਗ ਦਾ ਤੇ ਡੋਨੀ ਬਲ ਦਾ ਆਪਸ ਵਿੱਚ ਜਿਹੜਾ ਗੈਂਗਵਾਰ ਚੱਲ ਰਹੀ ਹੈ ਇਹ ਉਹਦਾ ਉਹਦੀ ਇੱਕ ਕੜੀ ਦੇ ਵਿੱਚ ਇੱਕ ਇਹ ਗੈਂਗਵਾਰ ਸੀਗੀ ਕਿਉਂਕਿ ਜਿਹੜਾ ਡੋਨੀ ਬਲ ਤੇ ਮਨ ਕਨਝਾਮਪੁਰੀਆ ਗੈਂਗ ਹੈਗਾ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਜਿਹੜਾ ਦੀਪ ਚੀਮਾ ਹੈਗਾ ਇਹ ਜਿਹੜੇ ਇਹ ਜੱਗੂ ਭਗਵਾਨ ਮਤਲਬ ਇਹਨਾਂ ਦਾ ਬੰਦਾ ਹੈਗਾ ਤੇ ਜੱਗੂ ਭਗਵਾਨਪੁਰੀਆ ਨੂੰ ਲੱਗਦਾ ਸੀਗਾ ਕਿ ਇਹ ਹੀ ਇਹਨਾਂ ਨੂੰ ਸਪੋਰਟ ਕਰਦਾ ਹੈਗਾ ਤੇ ਇਹਨਾਂ ਦਾ ਸਿੰਪਾਥਾਈਜ਼ਰ ਹੈਗਾ ਇਸ ਨੂੰ ਸਾਰੇ ਹਥਿਆਰਿਆਂ ਨੂੰ ਕੇਸ਼ਵ ਸ਼ਵਾਲਾ ਤੇ ਅਮਰਿਤ 달ਮ ਜਿਹੜੇ ਜੱਗੂ ਭਗਵਾਨਪੁਰੀਆ ਗੈਂਗ ਦੇ ਬੰਦੇ ਨੇ ਉਹ ਹੈਂਡਲ ਕਰ ਰਹੇ ਸੀਗੇ ਤੇ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਤੇ ਅਸੀਂ ਬਾਕੀ ਜਿਹੜੇ ਦੋ ਜਿਹੜੇ ਜਿਹੜੇ ਹਥਿਆਰੇ ਹੈਗੇ ਆ ਉਹਨਾਂ ਨੂੰ ਆਡੈਂਟੀਫਾਈ ਕਰ ਲਿੱਤਾ ਹੈ ਟੀਮਾਂ ਡਿਸਪੈਚ ਕਰ ਦਿਤੀਆਂ ਗਈਆਂ ਉਹਨਾਂ ਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ ਮੈਂ ਇਸ ਪਲੇਟਫਾਰਮ ਮੱਧਿਆ ਰਹੀਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਪੁਲਿਸ ਹੈ ਨਾ ਪੰਜਾਬ ਪੁਲਿਸ ਬੜੀ ਸਸ਼ਕਤ ਹੈ ਔਰ ਬਟਾਲਾ ਪੁਲਿਸ ਨੇ ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਚੰਗਾ ਕੰਮ ਸਰਹਾਨੀਆਂ ਕੰਮ ਕੀਤਾ ਹੈਗਾ ਆ ਕ੍ਰਾਈਮ ਹੋਇਆ ਇਸ ਗੱਲ ਤੋਂ ਮਨਕਰ ਨਹੀਂ ਕੀਤਾ ਜਾ ਸਕਦਾ ਪਰ ਅਸੀਂ ਇਹ ਵਚਨ ਬੰਧਾ ਹੈ ਕਿ ਅਸੀਂ ਗੈਂਗਸਟਰイズਮ ਨੂੰ ਜੜੋਂ ਪੁੱਟ ਕੇ ਹੀ ਸਹਾਲਾਂਗੇ